ਕਿਸੇ ਹੁਣ ਤਾਂ ਮੋਬਾਈਲ ਚੱਲ ਗਏ ਨਾ ਭਾਜੀ, ਸਾਰੇ ਨਿਆਣੇ ਹੁਣ ਤਾਂ ਉਹ ਕਹਿੰਦੇ ਵੀ ਤੁਸੀਂ ਮੋਬਾਈਲ ਤੋਂ ਬਾਹਰ ਨਿਕਲੋ ਨਿਕਲੋ। ਪਹਿਲਾਂ ਹੁੰਦੇ ਹੀ ਨਹੀਂ ਸੀਗੇ, ਬਾਹਰ ਹੀ ਸੀਗੇ ਪਹਿਲਾਂ ਨਾ।
ਹੂੰ।
ਇੱਦਾਂ ਦੇ ਮਤਲਬ ਐਡਵੈਂਚਰ ਬਹੁਤ ਹੁੰਦੇ ਸੀਗੇ ਉਦੋਂ ਨਾ। ਪਿੰਡ ਦੇ ਅੰਦਰ ਕਿਸੇ ਕੋਲ ਅਸੀਂ ਰਾਤ ਨੂੰ 10, 11, 12 ਵਜੇ ਤੱਕ ਖੇਡਣਾ। ਸਾਰੇ ਪਿੰਡ ਦੇ ਜਿਹੜੇ ਮਤਲਬ ਜਵਾਕ, ਜਿਹੜੇ ਮੁਹੱਲੇ ਦੇ ਜਵਾਕ ਹੁੰਦੇ ਸੀਗੇ, ਸਾਰੇ ਘੱਟ ਤੋਂ ਘੱਟ 10, 15, 20 ਬੰਦੇ ਹੁੰਦੇ ਸੀਗੇ, ਸਾਰੇ ਉੱਥੇ ਖੇਲਣਾ। ਮੇਰੇ ਡੈਡੀ ਨੇ ਕਿਹਾ, ਕਹਿੰਦਾ ਤੂੰ ਦੇਖ 9 ਵਜੇ ਤੱਕ ਘਰੇ ਆ ਜਾਇਆ ਕਰੋ। ਪਹਿਲੇ ਦਿਨ ਆਰਾਮ ਨਾਲ ਸਮਝਾਇਆ ਨਾ, ਕਹਿੰਦਾ 9 ਵਜੇ ਤੱਕ ਘਰੇ ਆ ਜਾਇਆ ਕਰੋ ਤੁਸੀਂ। ਅਸੀਂ ਭਰਾ 2-3 ਦਿਨ ਤਾਂ ਰੁਕੇ, ਇੱਕ ਦਿਨ ਫੇਰ ਚੱਲ ਗਿਆ ਮੈਂ, 11 ਕੁ ਵਜੇ ਆਇਆ। ਸਾਡੇ ਨਾ ਘਰ ਦੇ ਅੱਗੇ ਨਾ ਇੱਕ ਗੱਡੀ ਖੜੀ ਹੁੰਦੀ ਸੀਗੀ, ਤੇ ਉਹ ਤਾਂ ਚੋਰੀ ਹੋ ਗਈ ਹੁਣ।
ਹੂੰ। ਇਹ ਪੱਕੀ ਉਹ ਖੜਾਈ ਵੀ ਤੀ ਗੱਡੀ?
ਬਲਦ ਗੱਡੀ ਨਹੀਂ ਹੁੰਦੀ ਜਿਹੜੀ, ਉਹ ਸੀਗੀ, ਹਾਂ।
ਅੱਛਾ, ਰੇੜੀ। ਹੂੰ।
ਉਹ ਹੁਣ ਚੋਰੀ ਹੋ ਗਈ। ਹੁਣ ਉਹ ਖੜੀ ਸੀਗੀ ਤੇ ਮੈਂ ਉਹਦੇ ਤੇ ਚੜ੍ਹ ਕੇ, ਕੰਧ ਤੇ ਚੜ੍ਹ ਕੇ ਜਦੋਂ ਮੈਂ ਥੱਲੇ ਲੈਣ ਲੱਗਿਆ ਤੇ ਡੈਡੀ ਖੜਾ ਮੇਰਾ ਤੇ ਹੱਥ 'ਚ ਚੱਪਲ। ਹੁਣ ਮੈਂ ਸੋਚਾਂ ਮੈਂ ਕਿ ਇੱਧਰਲੇ ਪਾਸੇ ਉਤਰਾਂ ਜਾਂ ਇੱਧਰਲੇ ਪਾਸੇ ਉਤਰਾਂ। ਮੈਂ ਕਿਹਾ ਚੱਲ ਇੱਧਰਲੇ ਪਾਸੇ ਉਤਰੇ ਨਾ, ਇੱਧਰਲੇ ਪਾਸੇ ਤਾਂ ਸਾਰੀ ਰਾਤ ਬਾਹਰ ਰਹਿਣਾ ਪਊਗਾ।
ਵੀ ਕਟਾਈਏ ਉਹ ਖਾ ਲਈਏ। ਫਿਰ ਪੇਲਿਆ?
ਓਬਵੀਅਸਲੀ।
ਪੁੱਛਣੇ ਗਿਆ ਤਾਂ ਗੱਲੇ।
ਉਦੋਂ ਤਾਂ ਬਸ ਉਹਦੇ ਆਮ ਸੀਗੀਆਂ ਨਾ ਚੀਜ਼ਾਂ।
ਅੱਛਾ।